ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਪਿੰਡ ਮਾਲਾ ਕਲਾਂ ਦੇ ਵਿੱਚ ਤੇ ਮਣੀ ਬਾਈ ਦੇ ਘਰੇ। ਵਪਾਰ ਦਾ ਬਾਈ ਦਾ ਕੰਮ ਆ ਤੇ ਜਰਸੀ ਗਾਵਾਂ ਤੇ ਬਾਈ ਦਾ ਫੋਕਸ ਵੱਧ ਆ ਮਿੱਤਰੋ। ਤੇ ਅੱਜ ਫਿਰ ਤਿੰਨ ਜਰਸੀ ਵਿਖਾ ਦੇਣੀਆਂ ਤੁਹਾਨੂੰ ਮਿੱਤਰੋ। ਕਰਦੇ ਆ ਗੱਲਬਾਤ, ਮਿਲਦੇ ਆ ਭਰਾ ਤੋਂ, ਸਾਰੀ ਜਾਣਕਾਰੀ ਲੈ ਲੈਂਦੇ ਆ। ਕੱਲਾ ਕੱਲਾ ਜਾਨਵਰ ਆਪਾਂ ਤੋਰ ਫੇਰ ਕੇ ਵੇਖ ਲਾਂਗੇ। ਆਓ ਡਿਮਾਂਡ ਕਰਦੇ ਆ ਬਾਈ ਤੋਂ ਕੀ ਜਾਣਕਾਰੀ ਦਿੰਦਾ, ਮਿਲਦੇ ਆ ਭਰਾ ਨੂੰ। ਸਤਿ ਸ਼੍ਰੀ ਅਕਾਲ ਮਣੀ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ ਸਾਹਿਬ।
ਸਿਹਤਾਂ, ਘਰ ਪਰਿਵਾਰ?
ਹਾਂਜੀ ਠੀਕ ਹੈ ਬਾਈ, ਵਧੀਆ।
ਚਲੋ ਸ਼ੁਕਰ ਆ। ਪਹਿਲਾਂ ਵਾਲੀ ਗਾਵਾਂ ਹੋ ਗਈਆਂ ਸੇਲ ਬਾਈ?
ਹਾਂਜੀ ਹੋ ਗਿਆ ਬਾਈ।
ਠੀਕ ਆ। ਅੱਛਾ ਵੀਰੇ, ਆ ਪਹਿਲੇ ਨੰਬਰ ਤੇ ਗਾਂ ਜਿਹੜੀ, ਕਿੰਨਵਾਂ ਸੂਆ, ਕਿੰਨੇ ਦਿਨ ਹੋ ਗਏ ਸੂਈ?
ਇਹ ਤੀਜੇ ਸੂਏ ਵੀਰੇ ਤੇ 12 ਲੀਟਰ ਦੁੱਧ ਤਿਆਰ ਆ ਜੀ।
ਠੀਕ ਆ। ਐਨ ਕੰਡੇ ਵਾਲਾ, ਵੱਛਾ ਮਗਰ ਆ।
ਮਗਰ ਵੱਛੀ ਤੇ ਵੱਛਾ ਮਗਰ ਆ ਜੀ। ਹਾਂਜੀ, ਸੂਈ ਨੂੰ ਮੰਨ ਕੇ ਚੱਲੋ ਯਾਰ ਹਫਤਾ ਹੋ ਗਿਆ ਹੋਊਗਾ।
ਸੂਈ ਨੂੰ ਕਿੰਨੇ ਦਿਨ ਦੱਸਿਆ ਸੀ? ਠੀਕ ਆ ਵੀਰੇ।
ਹਾਂ, ਚਵਾਈ ਇੱਕ ਨੰਬਰ ਵੀਰੇ।
ਅੱਛਾ, ਚਵਾਈ ਚਵਾਈ ਨੂੰ ਕਿਵੇਂ ਆ ਵੀਰੇ? ਰੇਟ ਬਾਈ ਜਾਂਦਾ ਵੀਰੇ?
ਰੇਟ ਉਹਦਾ 36,000 ਰੁਪਏ ਬਾਈ।
ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ। ਲੈ ਮਿੱਤਰੋ, 12 ਲੀਟਰ ਦੁੱਧ ਤਿਆਰ ਆ।
14 ਲੀਟਰ ਦੁੱਧ ਕਰੂਗੀ ਬਾਈ ਇਹ, 14 ਲੀਟਰ ਦੇ ਦੂਗੀ ਦੁੱਧ ਵਧੀਆ।
ਹੈ ਦੇ ਦੂਗੀ, ਦੇ ਦੂਗੀ ਬਾਈ। 12 ਲੀਟਰ ਤਿਆਰ ਆ, 14 ਕਿਲੋ ਦੁੱਧ ਦੇ ਦੂਗੀ ਬਾਈ। ਇਹਦਾ ਖੁੱਲਾ ਡੁੱਲਾ ਦੇਣਾ ਵੀ ਬਣਦਾ ਵਾ। ਅੰਗਾਂ ਦੀ ਠੀਕ ਆ। ਸੂਆ ਦੂਜਾ ਤੀਜਾ ਹੋਊਗਾ ਨਾ ਬਾਈ?
ਤੀਜਾ ਸੂਆ ਬਾਈ।
ਤੀਜਾ ਸੂਆ, ਤੀਜਾ ਸੂਆ ਇਹ ਸੂਈ ਆ ਮਿੱਤਰੋ। ਵੱਛਾ ਇਹਦੇ ਮਗਰ ਆ। ਲਿਓ ਬਾਈ। 36,000 ਰੁਪਿਆ ਡਿਮਾਂਡ ਮਿੱਤਰੋ, ਭਾਅ ਜਾਇਜ਼ ਬਿਲਕੁਲ, ਕਿਉਂਕਿ ਇੱਥੇ ਬਸ ਛੋੜ ਛੱਪੇ ਵਾਲਾ ਕੰਮ ਹੀ ਹੁੰਦਾ ਹੁੰਦਾ, ਬਾਹਲਾ ਨਹੀਂ ਕੋਈ ਧਾੜਾ ਹੁੰਦਾ। ਮੰਗ ਕੇ 45 ਤੋਂ ਦੇ ਦੇਣੀ, 35 ਦੀ। ਜੇ 36 ਮੰਗਿਆ ਤਾਂ ਬਸ ਕੋਈ 1000 ਦਾ ਇੱਧਰ ਉੱਧਰ ਓਹਲਾ ਹੁੰਦਾ ਜਾਂ 500 ਦੇ ਹੁੰਦਾ ਵੱਧ ਤੋਂ ਵੱਧ ਤਾਂ ਮੇਰੇ ਹਿਸਾਬ ਨਾਲ। ਉਹ ਜਿਹੜੇ ਭਰਾ ਜਾਂਦੇ ਆ ਮਾਲ ਲੈਂਦੇ ਤਾਂ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆ। 36,000 ਰੁਪਈਆ ਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਗਾਂ ਚੰਗੀ ਆ, ਥਣ ਚੰਗਾ ਵੱਲਾ ਹੀ ਪੁੱਤ ਨਜ਼ਦੀਕ ਤੋਂ ਵਿਖਾ ਦੀ ਇੱਕ ਦੀ ਥਣ ਥੁਣ ਦਾ। ਇਹ ਹੈਗੀ ਆ ਪਹਿਲੇ ਨੰਬਰ ਤੇ। ਇਹ ਤੀਜਾ ਸੂਆ ਵਾ, ਹਫਤੇ ਦੀ ਸੂਈ ਆ, ਵੱਛਾ ਮਗਰ ਆ, ਰੇਟ 36,000। ਅੱਛਾ ਬਾਈ, 2 ਨੰਬਰ ਤੇ ਗਾਂ ਜਿਹੜੀ ਬਾਈ?
ਇਹ ਵੀਰੇ ਅੱਜ ਚੌਥਾ ਦਿਨ ਆ ਸੂਈ ਨੂੰ ਇਹਨੂੰ ਤੇ 10 ਲੀਟਰ ਦੁੱਧ ਤਿਆਰ ਆ ਕੰਡੇ ਵਾਲਾ ਜਮਾ।
ਠੀਕ ਆ ਬਾਈ। ਚੌਥਾ ਦਿਨ ਸੂਈ ਨੂੰ ਤਾਂ 10 ਲੀਟਰ ਤਿਆਰ ਆ। ਹੈ, ਕਿਆ ਬਾਤ ਆ।
ਹਾਂ, ਹਲੇ ਬੋਲੇ ਜੀ ਤਕਰੀਬਨ ਮਾੜੀ ਮੋਟੀ।
ਫਿਰ 12-13 ਕਿਲੋ ਦੁੱਧ ਦੇ ਜੂਗੀ ਨਾ।
ਹਾਂਜੀ ਬਾਈ, ਦੇ ਜੂ ਆਰਾਮ ਨਾਲ।
ਵੱਛਾ ਮਗਰ ਕੇ ਵੱਛੀ ਬਾਈ?
ਮਗਰ ਵੱਛੀ ਆ ਬਾਈ, ਬਹੁਤ ਵਧੀਆ ਵੱਛੀ ਆ ਵੇਖੋ।
ਹਾਂ, ਵੱਛੀ ਪੂਰੀ ਘੈਂਟ ਆ ਹਨਾ।
ਹਾਂ,
ਅੱਛਾ, ਇਹ ਕਿੰਨੇ ਦੀ ਦੇ ਦਈਏ ਮਣੀ ਬਾਈ?
ਇਹ 35,000 ਰੁਪਏ ਦੇ ਦੇਣੇ,
35,000 ਦੀ। ਲਾਡ ਪਿਆਰ ਥੋੜਾ ਬਹੁਤਾ ਮਾੜਾ ਮੋਟਾ।
ਮਾੜਾ ਮੋਟਾ ਕਰ ਲਾਂਗੇ ਕੋਈ ਗੱਲ ਨਹੀਂ।
ਠੀਕ ਹੈ, ਕੱਢੀ ਬਾਹਰੋਂ ਤੋਰੀ।
ਤੈਨੂੰ ਪਤਾ ਹੀ ਬਾਈ ਆਪਾਂ ਤਾਂ ਦਿਹਾੜੀ ਵਾਲਾ ਮਸਲਾ ਹੀ ਆ ਜੀ।
ਹਾਂ, ਸੂਆ ਦੂਜਾ ਵੀਰੇ ਇਹ?
ਇਹ ਦੂਜਾ ਸੂਆ ਬਾਈ।
ਠੀਕ ਹੈ ਵੀਰੇ। ਲੈ ਮਿੱਤਰੋ, ਦੂਜਾ ਸੂਆ ਵਾ, 10 ਕਿਲੋ ਬੌਲਾ ਇਹਦੇ ਥੱਲੇ ਰੈਡੀ ਆ। ਸੁਬਾਹ ਦੇ ਟਾਈਮ ਮੈਂ ਵੀਡੀਓ ਬਣਾਈ ਆ ਮਿੱਤਰੋ। ਚਵਾਈ ਨੂੰ ਮੰਨ ਲਓ ਤਕਰੀਬਨ ਤੁਸੀਂ 2-3 ਘੰਟੇ ਹੋਏ ਹਜੇ, ਉਸ ਹਿਸਾਬ ਦੇ ਇਹਨਾਂ ਦੇ ਲੇਵਿਆਂ ਦੀ ਜੱਜਮੈਂਟ ਕਰਿਆ।
ਆ ਜਾ ਆ ਜਾ।
ਸ਼ਾਮ ਤਾਈਂ ਇਹਨਾਂ ਨੇ ਭਰਨੇ ਆ ਹਵਾਨੇ ਜਿਹੜੇ। ਵੱਛੀ ਵੇਖੀ ਬਈ ਮਿੱਤਰੋ ਦੀ, ਵੱਛੀ ਨੂੰ ਵਿਖਾਈ ਪੁੱਤ ਇੱਕ ਵਾਰੀ। ਵੱਛੀ ਵੇਖੋ ਹਾਂ, ਪਿਆਰੀ ਬਹੁਤ ਆ ਹਨਾ।
ਕੱਲੀ ਵੱਛੀ ਬਾਈ ਜੀ 10,000 ਦੀ ਵੱਛੀ ਆ ਇਹ। ਹਾਂ, ਉਹ ਕਹਿੰਦੇ ਬਾਈ ਇੰਪੋਰਟਡ ਸੀਮਨ ਦੀ ਵੱਛੀ ਆ ਇਹ।
ਇੰਪੋਰਟੈਂਟ ਸੀਮਨ, ਠੀਕ ਆ।
ਹਾਂ
ਲੈ ਵੀ ਮਿੱਤਰੋ, ਪੂਰੇ ਚੰਗੇ ਸੀਮਨ ਦੀ ਵੱਛੀ ਬਾਈ ਹੁਣਾਂ ਨੇ ਦੱਸਿਆ ਤੇ ਹੈ ਵੀ ਆ ਬਾਈ, ਵੱਛੀ ਵੀ ਦੱਸਦੀ ਆ ਇਹ ਗੱਲ, ਗਵਾਹੀ ਭਰਦੀ ਆ। ਅੱਛਾ, ਇਹਦਾ 35,000 ਰੁਪਿਆ ਰੇਟ ਵੀਰੇ।
ਹਾਂਜੀ ਬਾਈ,
ਜੇ ਕੋਈ ਜੋੜਾ ਲੈ ਲਵੇ, ਜੋੜੇ ਦਾ ਬਣਦਾ 71,000 ਰੁਪਿਆ ਹਨਾ।
ਹਾਂਜੀ ਹਾਂਜੀ
ਤੇ ਮਾਣ ਤਾਣ ਖੁੱਲਾ ਕਰ ਦੇਗਾ ਭਰਾ ਫਿਰ?
ਕਰ ਦਿਆਂਗੇ ਵੀਰੇ।
ਠੀਕ ਆ ਵੀਰੇ। ਅੱਛਾ, ਇੱਕ ਤਿੱਲ ਵੈੜ ਤੇਰੇ ਕੋਲੇ ਹਨਾ?
ਬਾਈ ਜੀ ਖੀਰੀ ਵੱਛੀ ਆ ਪਹਿਲਣ ਤੇ ਤਿਲ ਆ ਜੀ।
ਅੱਛਾ, ਤਿਲ ਆ ਮਗਰੇ ਥਣੋਂ ਵੀਰੇ?
ਮਗਰਲੇ ਥਣੋਂ ਵੀਰੇ।
ਠੀਕ ਆ, ਤੇ ਜਮਾਂਦਰੀ ਹੋ ਗਈ ਫਿਰ?
ਬਾਈ ਥਾਂ ਥੂੰ ਬਹੁਤ ਵਧੀਆ, ਹਾਂ ਜਮਾਂਦਰੂ ਹੀ ਆ।
ਠੀਕ ਆ।
ਬਹੁਤ ਵਧੀਆ ਚਵਾਈ ਆ ਵੀਰੇ।
ਦੁੱਧ ਕਿੰਨਾ ਵੀਰੇ?
ਦੁੱਧ 6 ਕਿਲੋ ਹੈ ਇਹਦੇ ਥੱਲੇ ਬਾਈ।
ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ ਇਹਨੂੰ?
ਇਹਨੂੰ ਮੰਨ ਕੇ ਚਲੋ 4-5 ਦਿਨ ਹੋ ਗਏ ਹੋਣਗੇ ਬਾਈ। ਆਹ ਬੱਚਾ ਖੜਾ ਮਗਰ।
ਠੀਕ ਆ, ਦੁੱਧ 10 ਕੁ ਕਿਲੋ ਦੁੱਧ ਦੇਈ ਜਾਊਗੀ ਨਾ ਬਾਈ?
10 ਕਿਲੋ ਆਰਾਮ ਨਾਲ ਬਾਈ। ਜਿਹਨੇ ਯਾਰ 70-80 ਹਜ਼ਾਰ ਮੱਝ ਤੇ ਲਾਉਣਾ, ਇਹ ਗਾਂ ਲੈ ਜੇ ਬਸ।
ਹਾਂ, ਉਹਦੇ ਵਾਸਤੇ ਫਾਇਦੇਮੰਦ ਆ ਹਨਾ।
ਹਾਂ, 5 5.5 ਫੈਟ ਹੈ ਇਹਦੀ।
ਅੱਛਾ, ਰੇਟ ਇਹਦਾ ਬਾਈ?
ਰੇਟ ਬਾਈ ਇਹਦਾ 16,000 ਰੁਪਏ
16,000, ਲਾਡ ਪਿਆਰ ਵਿੱਚੋਂ ਵੀਰੇ?
ਬਾਈ। 14 ਦੀ ਲਿਆਂਦੀ ਤਾਂ ਆਪਾਂ।
ਠੀਕ ਆ ਬਾਈ, ਬਸ 2000 ਦੀ ਓਲਾ।
ਹਾਂ, 2000 ਨਾਲ ਦੇ ਦੇਣੀ ਬਾਈ।
ਠੀਕ ਆ ਬਾਈ, ਓਕੇ। ਲੈ ਆ ਬਾਈ। ਲੈ ਵੀ ਮਿੱਤਰੋ, ਸਾਰਾ ਕੁਝ ਹੀ ਦੱਸਤਾ ਬਾਈ ਨੇ ਵਿਚਾਰੇ ਨੇ ਇਹਦੇ ਵਿੱਚੋਂ ਤਾਂ। ਮਤਲਬ 14,000 ਚ ਪਈ ਆ ਬਾਈ ਇਹਨੂੰ, ਕਿਉਂਕਿ ਬਾਈ 12 13 ਦੀ ਉੱਥੋਂ ਲਈ ਹੋਣੀ ਆ।
ਬਾਈ ਜੀ ਹੈ ਵੀ ਬੱਕਰੀ ਆ ਗਈ ਆ, ਨਾ ਇਹਨੇ ਪੂਛ ਮਾਰਨੀ ਆ ਨਾ ਲੱਤ, ਜਿਵੇਂ ਮਰਜ਼ੀ ਚੋਈ ਜਾਵੇ ਕੋਈ।
ਠੰਡੀ ਠੰਡੀ ਆ। ਕੀ ਮਾੜੀ ਆ, 10 ਕਿਲੋ ਦੁੱਧ ਦੇਈ ਜਾਣਾ ਵੈੜ ਨੇ ਸੱਜਰ।
ਇੰਨੇ ਹੀ ਦਾ ਬਾਈ ਅਗਲੇ ਖਾਲੀ ਵੱਛੀਆਂ ਦਿੰਦੇ ਆ।
ਵੱਛੀਆਂ ਹੀ ਦਿੰਦੇ, ਸਹੀ ਆ, ਕੋਈ ਮਾੜਾ ਨਹੀਂ ਸੌਦਾ ਇਹ।
10 ਕਿਲੋ ਦੁੱਧ ਦੇਈ ਜਾਣਾ ਆਰਾਮ ਨਾਲ।
ਓਕੇ, ਥਣ ਚੰਗਾ ਸੀ ਹਨਾ?
ਥਣ ਬਹੁਤ ਵਧੀਆ ਬਾਈ, ਪਸਮਾ ਕਰਦੀ ਆ ਪੂਰੇ ਵਧੀਆ ਥਣ ਕੱਢਦੀ ਆ।
ਤਿੰਨਾਂ ਦੇ ਓਕੇ ਦੁੱਧ ਜਮਾ?
ਤਿੰਨਾਂ ਚੋਂ ਹਾਂ ਇੱਕੋ ਜਿਹਾ ਬਰਾਬਰ ਕੰਮ ਹੋਊਗਾ।
ਠੀਕ ਆ ਬਾਈ। ਅੱਛਾ, ਤੇ ਦੰਦਾਂ ਤੋਂ ਖੀਰੀ ਆ ਹੈ?
ਹਾਂ
ਠੀਕ ਆ, ਬਣਦੇ ਬਾਈ ਬਸ ਵੀਰੇ। ਲੈ ਮਿੱਤਰੋ, ਵੈੜ ਟਿਕਾਣੇ ਦੀ ਹੈ ਵੀ। ਤਿੰਨ ਜਾਨਵਰ ਸੀ ਬਾਈ ਦੇ ਕੋਲੇ, ਤਿੰਨੇ ਜਾਨਵਰ ਜਿਹੜੇ ਤੁਹਾਨੂੰ ਮਿੱਤਰੋ ਮਿਲ ਜਾਣਗੇ। ਭਾਅ ਸਮੇਤ ਜਾਣਕਾਰੀ ਲੈਤੀ ਆ, ਡਿਟੇਲ ਲੈਤੀ ਆ। ਨੰਬਰ ਮਣੀ ਬਾਈ ਦੱਸੀ ਕਿਹੜਾ?
ਹਾਂਜੀ ਬਾਈ, 98146 72358।
ਹਾਂ, 98146 72300।
72358। 58।
ਠੀਕ ਆ ਬਾਈ, ਇਸ ਨੰਬਰ ਤੇ ਗੱਲਬਾਤ ਕਰ ਲਿਓ। ਪਿੰਡ ਮਾਹਲਾ ਕਲਾਂ ਵਾ, ਜ਼ਿਲ੍ਹਾ ਮੋਗਾ।